ਸਰ, ਜਿਹੜੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਉਹ ਤੋਂ ਲੈ ਕੇ ਆਪਣਾ ਦੁਕਾਨਦਾਰ ਵੀ ਇਕੱਠੇ ਹੋਏ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਪੁਲਿਸ ਇਸ ਟਾਈਮ ਧੱਕਾ ਕਰਦੀ ਪਈ ਹੈ ਬਿਲਕੁਲ ਜੀ। ਸਾਡੇ ਗੱਡੀਆਂ ਅਸੀਂ ਦੇਖੋ ਜੀ ਕਿੰਨੀ ਸਾਡੀ ਜਗ੍ਹਾ ਪਿੱਛੇ ਵੱਜਦੀ ਬਾਹਰ, ਅਸੀਂ ਕੋਈ ਟ੍ਰੈਫਿਕ ਦੀ ਪ੍ਰੋਬਲਮ ਨਹੀਂ ਕਰਦੇ ਪਏ, ਪਰ ਹੁਣ ਜੇ ਕਹਿੰਦੇ ਟ੍ਰੈਫਿਕ ਦੇ ਵਿੱਚ ਅਸੀਂ ਕੰਟਰੋਲ ਕਰਦੇ ਪਏ ਹਾਂ ਤੇ ਸ਼ਹਿਰ 'ਚ ਬਥੇਰੇ ਕਬਜ਼ੇ ਆਏ ਹੋ ਜੇ। ਹੁਣ ਜੋਤੀ ਚੌਂਕ ਤੋਂ ਲੈ ਕੇ ਨਕੋਦਰ ਚੌਂਕ ਤੱਕ ਕੋਈ ਇਹਨਾਂ ਨੇ ਜ਼ੋਨ ਨਹੀਂ ਬਣਾਇਆ, ਉੱਥੇ ਇੰਨਾ ਟ੍ਰੈਫਿਕ ਜਾਮ ਰਹਿੰਦਾ ਵਾ। ਉੱਥੇ ਇਹਨਾਂ ਨੂੰ ਕਾਹਦਾ ਦਬਾਅ ਵਾ ਕਿ ਉੱਥੇ ਵੱਡੇ ਵੱਡੇ ਕਾਰਾਂ ਵਾਲੇ ਹੈਗੇ ਆ, ਉਹ ਉਹਨਾਂ ਚੜਾਵਾ ਚੜ੍ਹਦੇ ਆ, ਉਹਨਾਂ ਦਾ ਕਿਉਂ ਨਹੀਂ ਜ਼ੋਨ ਬਣਾਇਆ ਜੀ? ਇਹ ਤਾਂ ਸੜਕ ਚੱਲੀ ਜਾਂਦੀ, ਕੋਈ ਜਾਮ ਲੱਗਦਾ ਨਹੀਂ ਹੈਗਾ ਤੇ ਇਹ ਤੇ ਇੱਕ ਮੁੱਦਾ ਬਣਾ ਕੇ ਦੁਕਾਨਦਾਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਤੇ ਹੁਣ ਆਪਣਾ ਅਗਲਾ ਕਦਮ ਕੀ ਚੁੱਕਿਆ ਜਾਊਗਾ ਭਾਈ?
ਹੁਣ ਜੇ ਇਹ ਇੱਦਾਂ ਜਾਰੀ ਆ ਤੇ ਅਸੀਂ ਫਿਰ ਅਸੀਂ ਆਪਣੀ ਦੁਕਾਨਾਂ ਬੰਦ ਕਰਕੇ ਚਾਬੀਆਂ ਨੂੰ ਫੜਾਵਾਂਗੇ, ਦੁਕਾਨਾਂ ਆਪੇ ਕਰ ਲੈਣ। ਜੇ ਸਾਨੂੰ ਕੰਮ ਕਰਨ, ਅਸੀਂ ਆਪਣੀ ਯੂਨੀਅਨ ਨਾਲ ਬਹਿ ਕੇ ਮੀਟਿੰਗ ਕਰਦੇ ਹਾਂ, ਜਦੋਂ ਫੈਸਲਾ ਕੇ ਉਦੋਂ ਕਰਾਂਗੇ।
ਤੇ ਕਿੰਨੀ ਦੇਰ ਦਾ ਟਾਈਮ ਪ੍ਰਸ਼ਾਸਨ ਨੂੰ ਕਿੰਨੀ ਦੇਰ ਦਾ ਟਾਈਮ ਦੇ ਰਹੇ? ਜਿਹੜੇ ਆਪਣੇ ਵੱਲੋਂ ਡਰਾਈਵ ਚਲਾਈ ਜਾ ਰਹੇ ਉਹਦੇ ਬਾਰੇ ਦੱਸ ਦਿਓ, ਤੇ ਅੱਜ ਕਿੰਨੇ ਕੁ ਚਲਾਨ ਕੱਟੇ ਤੇ ਕੁਝ ਕੀ ਹੈ ਜਿਹਦਾ ਕੁਝ ਲੋਕੀ ਇਤਰਾਜ਼ ਵੀ ਕਰਦੇ ਪਏ ਇਹਦੇ ਬਾਰੇ। ਤੇ
ਆ ਤਕਰੀਬਨ ਜੀ ਅਸੀਂ ਜ਼ਬਾਨੀ ਨੋਟ ਜ਼ਬਾਨੀ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਸੀਗੀ, ਨੋਟਿਸ ਵੀ ਦਿੱਤੇ ਸੀਗੇ। ਅੱਜ ਮੈਂ ਇਸ ਵੇਲੇ ਤਾਂ ਇਹਨਾਂ ਨੂੰ ਚਾਰ ਨੋਟਿਸ ਦੇ ਚੁੱਕਾ ਇਸੇ ਰੋਡ ਦੇ ਉੱਤੇ, ਪੀਐਨਬੀ ਜੋਤੀ ਚੌਂਕ ਤੋਂ ਲੈ ਕੇ ਬਸਤੀ ਅੱਡੇ ਤੱਕ ਜਿਹੜੇ ਇਸ ਵੇਲੇ ਖੜਾ, ਇਸ ਤੱਕ ਚਾਰ ਨੋਟਿਸ ਦੇ ਚੁੱਕਾ ਜੀ। ਇਹ ਲੋਕ ਜਿਹੜੇ ਅਸੀਂ ਚਲੇ ਜਾਂਦੇ ਆ, ਦੁਬਾਰਾ ਸਮਾਨ ਕੱਢ ਕੇ ਇਹ ਬਾਹਰ ਦੁਬਾਰਾ ਫੇਰ ਲਾ ਲੈਂਦੇ, ਸਾਡੇ ਆਰਡਰ ਦੀ ਕੰਪਲੇਂਸ ਨਹੀਂ ਕਰ ਰਹੇ ਜੀ। ਅਸੀਂ ਇਹਨਾਂ ਨੂੰ ਵਾਰ-ਵਾਰ ਸਮਝਾਉਂਦੇ ਹਾਂ ਵੀ ਕੋਈ ਇਹਨਾਂ ਦਾ ਨੁਕਸਾਨ ਕੋਈ ਨਾ ਹੋਵੇ। ਇਹਨਾਂ ਨੂੰ ਜਿਹੜਾ ਜਿਸ ਤਰੀਕੇ ਨਾਲ ਗਵਰਨਮੈਂਟ ਹਦਾਇਤਾਂ ਦੇਗੀ, ਉਸੇ ਤਰੀਕੇ ਨਾਲ ਆਪਾਂ ਕੰਮ ਕਰਾਂਗੇ।
ਭਾਈ, ਜਿਹੜੇ ਕੁਝ ਛੋਟਾ ਡੀਲਰ ਵੱਲੋਂ ਇਤਰਾਜ਼ ਕੀਤਾ ਗਿਆ, ਉਹ ਤੇ ਕੀ ਕਹਿਣਾ ਚਾਹੋਗੇ?
ਕਿੰਨਾ ਜੀ?
ਮੈਂ ਕੁਝ ਦੁਕਾਨਦਾਰ ਵੱਲੋਂ ਇਤਰਾਜ਼ ਵੀ ਕੀਤਾ ਜਾ ਰਿਹਾ ਜਿਹੜੀ ਕਾਰਵਾਈ ਦਾ, ਉਹ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਦੁਕਾਨਦਾਰ ਨਹੀਂ ਸਾਡੀ ਗੱਲ ਨੂੰ ਮੰਨਦਾ, ਉਹਨਾਂ ਦੇ ਇੱਕ ਸੌ ਅਠਾਸੀ ਦਾ ਜਿਹੜਾ ਪਰਚਾ ਦਰਜ ਕੀਤਾ ਜਾਊਗਾ। ਜੋ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਹੁਕਮ ਨੇ, ਪੰਜਾਬ ਗਵਰਨਮੈਂਟ ਦੇ ਹੁਕਮ ਨੇ, ਇੱਕ ਸੌ ਅਠਾਸੀ ਦਾ ਜਿਹੜਾ ਇਹਨਾਂ ਦਾ ਪਰਚਾ ਦਰਜ ਕੀਤਾ ਜਾਊਗਾ ਜੀ।
ਅਤੇ ਕਿੰਨੇ ਕੁ
ਹੁਣ ਇਹਨਾਂ ਨੂੰ ਇੱਕ ਜ਼ਬਾਨੀ ਰਿਟਨ ਦੇ ਵਿੱਚ ਨੋਟਿਸ ਦਿੱਤਾ ਜੀ। ਅਗਰ ਜੇ ਸਾਡੇ ਰਿਟਨ ਨੋਟਿਸ ਦੀ ਕੰਪਲੇਂਸ ਨਹੀਂ ਕਰਦੇ, ਇਹਨਾਂ ਦੇ ਖਿਲਾਫ ਇੱਕ ਸੌ ਅਠਾਸੀ ਦੀ ਕਾਰਵਾਈ ਕੀਤੀ।
ਇਸ
ਡੇਲੀ ਕਿੰਨੀਆਂ ਕੁ ਕੰਪਲੇਂਟਾਂ ਆ ਰਹੀਆਂ ਨੇ?
ਪਰ
ਕੰਪਲੇਂਟਾਂ ਤਕਰੀਬਨ ਬਹੁਤ ਸਾਰੇ ਲੋਕ ਸਾਨੂੰ ਉਤਸ਼ਾਹ ਕਰ ਰਹੇ ਨੇ ਇਸ ਵੇਲੇ ਜੀ। ਇਸ ਵੇਲੇ ਪੀਐਨਬੀ ਚੌਂਕ ਤੋਂ ਲੈ ਕੇ ਕਾਫੀ ਸਾਰੇ ਲੋਕਾਂ ਨੇ ਸਾਨੂੰ ਉਤਸ਼ਾਹ ਦਿੱਤਾ, ਕਾਫੀ ਸਾਰੇ ਲੋਕਾਂ ਦੁਕਾਨਦਾਰਾਂ ਨੇ ਵੀ ਸਾਨੂੰ ਉਤਸ਼ਾਹ ਕੀਤਾ ਜੀ, ਬਹੁਤ ਵਧੀਆ ਕੰਮ ਕਰ ਰਹੇ ਆ ਜੀ।
ਪਰ ਬਹੁਤ ਸਾਰੇ ਜਿਹੜੇ ਦੁਕਾਨਦਾਰ ਨੇ, ਉਹਨਾਂ ਦਾ ਇਹ ਵੀ ਕਹਿਣਾ ਕਿ ਇੰਨੇ ਸਾਲਾਂ 'ਚ ਕਦੀ ਵੀ ਇਹ ਐਕਸ਼ਨ ਨਹੀਂ ਲਿਆ ਗਿਆ, ਫਿਰ ਹੁਣ ਸਾਡਾ ਨਾ ਪ੍ਰਸ਼ਾਸਨ ਇੰਨਾ ਐਕਟਿਵ ਕਿਉਂ ਹੋ ਗਿਆ?
ਉਹ ਦੇਖੋ ਜੀ, ਇਸ ਵੇਲੇ ਇਸ ਰੋਡ ਦੇ ਉੱਤੇ ਇੱਕ ਸਿਵਲ ਹਸਪੀਟਲ ਪੈਂਦਾ, ਲੋਕ ਬਾਹਰੋਂ ਆਉਂਦੇ ਨੇ, ਟ੍ਰੈਫਿਕ ਦੇ ਜਿਹੜੇ ਇਹਨਾਂ ਨੇ ਫੁੱਟਪਾਥ ਦੇ ਇੰਨੇ ਦੇਰਾਂ ਦੇ ਇੱਕ ਗਵਰਨਮੈਂਟ ਦੀ ਪ੍ਰਾਪਰਟੀ ਨੂੰ ਦੱਬ ਕੇ ਬੈਠੇ ਨੇ।
ਹੂੰ
ਪਿਛਲੀ ਗਵਰਨਮੈਂਟ ਨੇ ਕੀ ਕੀਤਾ ਉਹਦੇ ਬਾਰੇ ਨਹੀਂ ਸਾਨੂੰ ਪਤਾ। ਜੋ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਸਾਨੂੰ ਹਦਾਇਤਾਂ ਦਿੱਤੀਆਂ, ਇਸ ਰੋਡ ਦੇ ਉੱਤੇ ਬਹੁਤ ਸਾਰੀ ਐਂਬੂਲੈਂਸਾਂ ਨਿਕਲਦੀਆਂ, ਸਿਵਲ ਹਸਪਤਾਲ ਹੈ, ਕਿਸੇ ਦੀ ਜਾਨ ਜਾ ਸਕਦੀ ਆ। ਇਹ ਦੁਕਾਨਾਂ ਦਾ ਆਪਣਾ ਸਮਾਨ ਦੁਕਾਨਾਂ ਅੰਦਰੋਂ ਖਾਲੀ ਆ, ਸਮਾਨ ਕੱਢ ਕੇ ਬਾਹਰ ਰੋਡਾਂ ਤੇ ਫੁੱਟਪਾਥਾਂ ਤੇ ਲਾਏ ਆ। ਜਿਹੜਾ ਇਹਨਾਂ ਦਾ ਗਾਹਕ ਆਂਦਾ, ਰੋਡ ਦੇ ਉੱਤੇ ਗੱਡੀ ਲਾ ਕੇ ਆਪਣਾ ਜਿਹੜਾ ਉਹ ਇਹਨਾਂ ਦੇ ਦੁਕਾਨ ਤੋਂ ਸਮਾਨ ਖਰੀਦਣ ਚੱਲ ਜਾਂਦਾ। ਉਹਨੂੰ ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਖਾਤਰ ਨੋ ਟੋ ਵੇ ਜ਼ੋਨ ਬਣਾਇਆ ਗਿਆ ਤਾਂ ਕਿ ਕਿਸੇ ਦੀ ਇੱਕ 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 ਮਿੰਟ ਕੀਮਤੀ, ਜਿਹੜਾ ਐਂਬੂਲੈਂਸ ਫਸਦੀ ਆ ਉਹ ਨਾ ਫਸੇ ਤੇ ਉਹਦੀ ਜਾਨ ਬਚ ਸਕੇ, ਕੀਮਤੀ ਜਾਨ।
ਪਹਿਲੋਂ ਕਦੀ ਇੱਦਾਂ ਦੇਖਣ ਨੂੰ ਮਿਲਿਆ ਐਂਬੂਲੈਂਸ ਕਦੀ ਫਸੀ ਹੋਵੇ?
ਬਿਲਕੁਲ ਜੀ, ਇੱਕ ਡੈਥ ਵੀ ਹੋਈ ਸੀ ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ, ਐਂਬੂਲੈਂਸ ਜਾਮ ਦੇ ਵਿੱਚ ਫਸ ਗਈ ਸੀ, ਉਹਦੀ ਡੈਥ ਹੋਈ ਸੀਗੀ।
ਅ, ਮੇਰਾ ਆਖਰੀ ਸਵਾਲ ਹੈ ਤੁਹਾਨੂੰ, ਅ, ਕਿਉਂਕਿ ਕਈ ਦੁਕਾਨਾਂ ਬਹੁਤ ਜ਼ਿਆਦਾ ਛੋਟੀਆਂ ਨੇ, ਜਿਨ੍ਹਾਂ ਦੇ ਕਰਕੇ ਇਹਨਾਂ ਦੇ ਜਿੰਨੇ ਵੀ ਵਾਹਨ ਨੇ ਉਹ ਸਾਰੇ ਅੰਦਰ ਨਹੀਂ ਲੱਗ ਸਕਦੇ, ਕਿਉਂਕਿ ਮਾਰਕੀਟ ਵਾਲਿਆਂ ਦਾ ਇਹੀ ਕਹਿਣਾ ਸੀਗਾ ਕਿ ਸਾਡੀ ਗਾਹਕੀ ਵੀ ਜਿਹੜੀ ਖਰਾਬ ਹੁੰਦੀ ਹੈ, ਹੈ ਨਾ? ਅ, ਕੁਝ ਇਹਨਾਂ ਨੂੰ ਜਿਹੜੀ ਜਗ੍ਹਾ ਦਿੱਤੀ ਜਾਏਗੀ ਲਗਾਉਣ ਦੇ ਲਈ, ਜਿਹੜੇ ਜਿੰਨੇ ਵੀ ਇਹਨਾਂ ਦੇ ਮੋਟਰ ਵਹੀਕਲਸ ਨੇ?
ਇਹ ਕੱਲ ਜੀ ਕੋਈ ਇਹਨਾਂ ਦੀ ਮੀਟਿੰਗ ਹੋਈ ਹੈ ਜੀ ਐਮਐਲਏ ਸਾਹਿਬ ਨੇ ਜਾਂ ਕਮੇਟੀ ਘਰ ਕੇ ਜਾ ਕੇ ਜੀ, ਉਹਨਾਂ ਨੇ ਡਿਸੀਜਨ ਲਿਆ ਜਾਂ ਨਹੀਂ ਲਿਆ ਉਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ ਜੀ।
ਜੀ। ਜੀ ਜੀ।
ਕੋਈ ਦੇਣਗੇ ਜਗ੍ਹਾ ਜਾਂ ਨਹੀਂ ਦੇਣਗੇ ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ, ਲੇਕਿਨ ਜੋ ਮੇਰੇ ਮਾਨਯੋਗ ਸੀਪੀ ਸਾਹਿਬ ਨੇ ਮੇਰੀ ਡਿਊਟੀ ਲਗਾਈ ਉਹਨੂੰ ਆਪਾਂ ਹੁਕਮ ਦੀ ਕੰਪਲੇਂਸ ਕਰ ਰਹੇ ਹਾਂ।
ਸਰ, ਜਿਵੇਂ ਕਿ ਇਸ ਮਾਰਕੀਟ
ਦੇਖੋ, ਜੇ ਕਿਸੇ ਦੀ ਛੋਟੀ ਦੁਕਾਨ ਆ ਤਾਂ ਛੋਟਾ ਦਾਇਰਾ, ਜੇ ਕਿਸੇ ਦੀ ਵੱਡੀ ਦੁਕਾਨ ਤਾਂ ਵੱਡਾ ਦਾਇਰਾ। ਇਹ ਨਹੀਂ ਹੋ ਸਕਦਾ ਵੀ ਰੋਡਾਂ ਦੇ ਉੱਤੇ ਫੁੱਟਪਾਥ ਦੇ ਉੱਤੇ ਆਪਣਾ ਸਮਾਨ, ਸਾਡੀ ਦੁਕਾਨ ਛੋਟੀ ਆ ਆਪਾਂ ਰੋਡ ਦੇ ਉੱਤੇ ਆ ਕੇ ਸਮਾਨ ਲਾ ਲਈਏ, ਉਹ ਗਲਤ ਗੱਲ ਹੈ ਜੀ। ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ ਜੀ।
ਸਰ, ਜਿਵੇਂ ਕਿ ਇੱਕ ਸੌ ਅਠਾਸੀ ਇਸ ਮਾਰਕੀਟ 'ਚ ਕਿੰਨੀ ਦੁਕਾਨਾਂ ਦੇ ਪਰਚੇ ਦਿੱਤੇ ਗਏ?
ਸਰ, ਇਹ ਥਾਣੇ ਵਾਲੇ ਲਿੰਕਡ ਥਾਣੇ ਨੇ, ਚਾਰ ਨੰਬਰ ਡਿਵੀਜ਼ਨ ਚੋਂ ਪਤਾ ਲੱਗ ਸਕਦਾ ਜੀ। ਮੇਰਾ ਕੰਮ ਆ ਜੀ ਨੋਟਿਸ ਦੇਣਾ, ਨੋਟਿਸ ਦੇ ਕੇ ਆਇਡੈਂਟੀਫਾਈ ਕਰਕੇ ਥਾਣੇ।